ਜਿੱਥੇ ਗਣਤੰਤਰ ਦਿਵਸ ਭਾਰਤ ਵਿੱਚ ਪੂਰੇ ਚਾਅ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ, ਉੱਥੇ ਹੀ Chandigarh ਮੋਹਾਲੀ ਦੀ ਗੱਲ ਕਰੀਏ ਤਾਂ ਇੱਥੇ ਵੀ ਗਣਤੰਤਰ ਦਿਵਸ ਨੂੰ ਲੈ ਕੇ Route ਡਾਇਵਰਟ ਕੀਤੇ ਜਾ ਚੁੱਕੇ ਨੇ। ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਉਹ ਤੈਨਾਤ ਕੀਤੀ ਜਾ ਚੁੱਕੀ ਹੈ। ਤਾਂ ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਉਹ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਵੀ ਰਸਤੇ ਜਿਹੜੇ ਪ੍ਰਭਾਵਿਤ ਹੋਣਗੇ, ਜਿੱਥੇ ਹੁਣ ਗਣਤੰਤਰ ਦਿਵਸ ਨੂੰ ਲੈ ਕੇ Chandigarh ਮੋਹਾਲੀ ਦੇ ਵਿੱਚ ਗਣਤੰਤਰ ਦਿਵਸ ਪੂਰੀ ਰੀਝ ਦੇ ਨਾਲ ਮਨਾਇਆ ਜਾ ਰਿਹਾ। ਤਾਂ ਉੱਥੇ ਹੀ ਗੱਲ ਕਰੀਏ ਤਾਂ Chandigarh ਪੁਲਿਸ ਵੱਲੋਂ ਵੀ ਬੀਤੇ ਦਿਨੇ ਟ੍ਰੈਫਿਕ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਸੀ ਔਰ ਹਾਲਾਂਕਿ ਇਸ ਪੂਰੇ ਇਹ ਨੈਸ਼ਨਲ ਹਾਈਵੇ ਤਾਂ ਕਹਿ ਸਕਦੇ ਹਾਂ, ਕਿਉਂਕਿ ਏਅਰਪੋਰਟ ਰੋਡ ਦੇ ਉੱਤੋਂ ਦੀ ਇਹ ਰਸਤਾ ਜਿਹੜਾ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹ ਲੁਧਿਆਣਾ ਤੋਂ Chandigarh ਆਉਂਦਾ ਔਰ ਦੂਸਰੀ ਤਰਫ ਜਿਹੜਾ ਇਹ ਰਸਤਾ ਦੇਖ ਰਹੇ ਹੋ, ਇਹ ਪਟਿਆਲਾ ਤੋਂ ਅੰਬਾਲਾ ਤੋਂ ਹੁੰਦੇ ਹੋਏ Chandigarh ਵੱਲ ਨੂੰ ਆਉਂਦਾ ਹੈ। ਤਾਂ ਇਹ ਰਸਤੇ ਜਿਹੜੇ ਨੇ ਕੱਲ ਸਵੇਰ ਤੋਂ ਪ੍ਰਭਾਵਿਤ ਹੋ ਹੋਣਗੇ, ਕਿਉਂਕਿ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਦਿਨ ਪਹਿਲਾਂ ਹੀ Chandigarh ਪੁਲਿਸ ਵੱਲੋਂ ਟ੍ਰੈਫਿਕ ਐਡਵਾਈਜ਼ਰੀ ਜਿਹੜੀ ਉਹ ਜਾਰੀ ਕਰ ਦਿੱਤੀ ਗਈ ਸੀ। ਐਡਵਾਈਜ਼ਰੀ ਜਾਰੀ ਕਰਨ ਦਾ ਮੁੱਖ ਕਾਰਨ ਸੀ ਕਿ ਜਿਸ ਲੋਕਾਂ ਨੂੰ ਜਿਹੜਿਆਂ ਨੂੰ ਪਤਾ ਨਹੀਂ ਹੈ ਉਹਨਾਂ ਨੂੰ ਪਤਾ ਲੱਗ ਸਕੇ। ਹਾਲਾਂਕਿ ਸਵੇਰੇ ਸਾਢੇ ਨੌ ਵਜੇ ਤੋਂ ਲੈ ਕੇ ਲਗਭਗ ਸਾਢੇ ਦਸ ਵਜੇ ਤੱਕ ਇਹਨਾਂ ਰਸਤਿਆਂ ਦੇ ਉੱਪਰ ਟ੍ਰੈਫਿਕ Route ਜਿਹੜਾ ਉਹ ਡਾਇਵਰਟ ਕੀਤਾ ਗਿਆ, ਜਿਸ ਨੂੰ ਲੈ ਕੇ ਵੀਆਈਪੀ ਜਿਹੜੇ ਪਰੇਡ ਗਰਾਊਂਡ ਦੇ ਵਿੱਚ ਆਉਣਗੇ ਉਹਨਾਂ ਨੂੰ ਮੁਸ਼ਕਲ ਨਾ ਹੋ ਸਕੇ। ਹਾਲਾਂਕਿ ਪਰੇਡ ਦੇ ਦੌਰਾਨ ਜਿਹੜੀ ਸਵੇਰੇ ਝੰਡਾ ਫਹਿਰਾਉਣ ਦੀ ਰਸਮ ਹੁੰਦੀ ਹੈ, ਉਹਦੇ ਬਾਅਦ ਸਪੀਚ ਜਿਹੜੀ ਹੁੰਦੀ ਹੈ, ਵੀਆਈਪੀ ਜਿਹੜੇ ਸਪੀਚ ਦੇਣਗੇ ਔਰ ਬਾਅਦ ਦੇ ਵਿੱਚ ਝਾਕੀਆਂ ਜਿਹੜੀਆਂ ਉਹ ਕੱਢੀਆਂ ਜਾਣਗੀਆਂ। ਔਰ ਇੱਥੇ ਹੀ ਗੱਲ ਕਰੀਏ ਤਾਂ Chandigarh ਦੇ ਵਿੱਚ ਕਿਹੜੇ-ਕਿਹੜੇ ਰਸਤੇ ਪ੍ਰਭਾਵਿਤ ਹੋਣਗੇ, ਉਹਨਾਂ ਨੂੰ ਇੱਕ ਵਾਰ ਦੱਸ ਦਿੰਦੇ ਹਾਂ ਕਿ Chandigarh ਪੁਲਿਸ ਵੱਲੋਂ ਜਿਹੜੀ ਟ੍ਰੈਫਿਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਉਹਨਾਂ ਉਸ ਦੇ ਅਨੁਸਾਰ ਸੋਲਾਂ ਸੈਕਟਰ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਲਾਈਟ ਪੁਆਇੰਟ ਹੈ ਉਹ ਪ੍ਰਭਾਵਿਤ ਹੋਵੇਗਾ, ਕਿਉਂਕਿ ਸਤਾਰਾਂ ਦੇ ਵਿੱਚ ਪਰੇਡ ਗਰਾਊਂਡ ਕਰਕੇ ਸੈਕਟਰ ਸੋਲਾਂ ਸਤਾਰਾਂ ਦੀ ਜਿਹੜੀਆਂ ਲਾਈਟਾਂ ਨੇ ਔਰ ਦੂਸਰੀ ਤਰਫ ਨੌ ਦਸ ਦੀਆਂ ਜਿਹੜੀਆਂ ਲਾਈਟਾਂ ਨੇ ਮਟਕਾ ਚੌਂਕ, ਉਹ ਜ਼ਿਆਦਾ ਪ੍ਰਭਾਵਿਤ ਰਹਿਣਗੇ। ਔਰ ਉਸ ਦੇ ਇਲਾਵਾ ਰਾਜ ਭਵਨ ਵੱਲ ਜਾਂਦੇ ਆ ਰਸਤਾ ਸੈਕਟਰ ਤਿੰਨ ਚਾਰ ਤੇ ਨੌ ਦਸ ਦਾ ਜਿਹੜਾ ਨਿਊ ਬੈਰੀਕੇਡ ਚੌਂਕ ਹੈ ਉਹ ਵੀ ਪ੍ਰਭਾਵਿਤ ਰਹੇਗਾ। ਇਸ ਤੋਂ ਇਲਾਵਾ ਸੈਕਟਰ ਇੱਕ ਤਿੰਨ ਦੀਆਂ ਲਾਈਟਾਂ ਤੇ ਦੂਸਰੀ ਤਰਫ ਜਿਹੜਾ ਸੈਕਟਰ ਚਾਰ ਦਾ ਚੌਂਕ ਹੈ, ਓਲਡ ਬੈਰੀਕੇਡ ਚੌਂਕ ਹੈ, ਉਹ ਵੀ। ਉਸ ਤੋਂ ਇਲਾਵਾ ਜਿਹੜਾ ਲੈਫਟ ਟਰਨ ਜਿਹੜਾ ਮੈਮੋਰੀਅਲ ਵਾਰ ਦੀ ਰਸਤਾ ਜਾਂਦਾ ਉਹ ਵੀ ਖਾਸ ਤੌਰ ਦੇ ਉੱਪਰ ਪ੍ਰਭਾਵਿਤ ਰਹੇਗਾ। ਇਸ ਦੇ ਨਾਲ ਹੀ ਸਤਾਰਾਂ ਪਰੇਡ ਗਰਾਊਂਡ ਨੂੰ ਜਿਹੜਾ ਰਸਤਾ ਜਾਂਦਾ ਉਸ ਨੂੰ ਰਾਈਟ ਟਰਨ ਨੂੰ ਜਿਹੜਾ ਪਰੇਡ ਗਰਾਊਂਡ ਵੱਲ ਜਾਂਦਾ ਉਸ ਨੂੰ ਬੰਦ ਕੀਤਾ ਜਾਵੇਗਾ। ਸਵੇਰੇ ਤੜਕਸਾਰ ਤੋਂ ਹੀ ਇਹ ਰਸਤੇ ਦੇ ਉੱਤੇ ਵੱਡੀ ਤਾਦਾਦ ਦੇ ਵਿੱਚ ਪੁਲਿਸ ਜਿਹੜੀ ਉਹ ਤਾਇਨਾਤ ਕਰ ਦਿੱਤੀ ਜਾਵੇਗੀ ਔਰ ਦਸ ਸਾਢੇ ਦਸ ਵਜੇ ਤੱਕ ਲਗਾਤਾਰ ਰਸਤੇ ਜਿਹੜੇ ਪ੍ਰਭਾਵਿਤ ਰਹਿਣਗੇ। ਔਰ ਨਾਲ ਹੀ ਦੱਸਦੀ ਕਿ ਪਰੇਡ ਗਰਾਊਂਡ ਦੇ ਵਿੱਚ ਜਿਹੜਾ ਕਾਰਜਕ੍ਰਮ ਹੋਣਾ ਹੈ ਉਹ ਉਸ ਨੂੰ ਸੂਬਾ ਪੱਧਰ ਦੇ ਉੱਪਰ ਮਨਾਇਆ ਜਾਂਦਾ ਹਰੇਕ ਸਾਲ ਦੀ ਤਰ੍ਹਾਂ, ਜਿਵੇਂ ਪੰਦਰਾਂ ਅਗਸਤ ਦੇ ਦਿਨਾਂ ਦੇ ਵਿੱਚ ਪ੍ਰੋਗਰਾਮ ਹੁੰਦਾ ਹੈ ਤਾਂ ਸਤਾਰਾਂ ਸੈਕਟਰ ਦੇ ਵਿੱਚ ਜਿਹੜੀ ਪਰੇਡ ਗਰਾਊਂਡ ਹੈ ਛੱਬੀ ਜਨਵਰੀ ਨੂੰ ਵੀ ਸੇਮ ਰਸਤਾ ਜਿਹੜਾ ਉਹ ਇਸੇ ਤਰੀਕੇ ਨਾਲ ਚੱਲਦਾ ਰਹੇਗਾ। ਹਾਲਾਂਕਿ ਕਿਸੇ ਨਾ ਕਿਸੇ ਤਰੀਕੇ ਜਿਹੜੇ ਹੁਣ Route ਜਿਹੜੇ ਨੇ ਉਹ ਡਾਈਵਰਟ ਕੀਤੇ ਜਾ ਰਹੇ ਨੇ, ਟ੍ਰੈਫਿਕ ਪੁਲਿਸ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ। ਉਧਰ ਹੀ ਦੂਸਰੀ ਤਰਫ ਮੋਹਾਲੀ ਦੀ ਗੱਲ ਕਰ ਲਈਏ ਤਾਂ ਮੋਹਾਲੀ ਦੇ ਵਿੱਚ ਵੀ ਛੱਬੀ ਜਨਵਰੀ ਨੂੰ ਲੈ ਕੇ ਜਿੱਥੇ ਪਰੇਡ ਗਰਾਊਂਡ ਦੇ ਵਿੱਚ ਮੋਹਾਲੀ ਛੇ ਫੇਸ ਵਾਲਾ ਰਸਤਾ ਜਿਹੜਾ ਬੰਦ ਕੀਤਾ ਜਾਵੇਗਾ ਔਰ ਸਵੇਰੇ ਲਗਭਗ ਨੌਂ ਵਜੇ ਤੋਂ ਸਾਢੇ ਦਸ ਵਜੇ ਤੱਕ ਜਿਹੜਾ ਪੁਲਿਸ ਦਾ ਵੱਡਾ ਪਹਿਰਾ ਉਸ ਜਗ੍ਹਾ ਦੇ ਉੱਪਰ ਤਾਇਨਾਤ ਕੀਤਾ ਜਾਵੇਗਾ। ਬੀਤੇ ਦਿਨੀ ਪ੍ਰੈਸ ਕਾਨਫਰੰਸ ਕਰਦਿਆਂ ਆਈਜੀਪੀ ਹੈੱਡਕੁਆਟਰ ਵੱਲੋਂ ਵੀ ਜਾਰੀ ਜਿਹੜੇ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ ਕਿ ਵੀਹ ਹਜ਼ਾਰ ਤੋਂ ਇਲਾਵਾ ਜਿਹੜੇ ਵੱਖਰੇ ਤੌਰ ਤੇ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ ਪੂਰੇ ਪੰਜਾਬ ਦੇ ਵਿੱਚ, ਜਿਹਨੂੰ ਲੈ ਕੇ ਗਣਤੰਤਰ ਦਿਵਸ ਦਾ ਜਿਹੜਾ ਸ਼ਾਨਦਾਰ ਸਮਾਗਮ ਜਿਹੜੇ ਹੋ ਸਕਣ, ਤਾਂ ਜੋ ਸ਼ਾਂਤੀ ਜਿਹੜੀ ਪੂਰੀ ਪੰਜਾਬ ਦੇ ਵਿੱਚ ਰਵੇ। ਔਰ ਉੱਥੇ ਹੀ Chandigarh ਪੁਲਿਸ ਵੱਲੋਂ ਵੀ ਵੱਖਰੇ ਤੌਰ ਦੇ ਉੱਪਰ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ ਤਾਂ ਜੋ ਗਣਤੰਤਰ ਦਿਵਸ ਜਿਹੜਾ ਉਹ ਸ਼ਾਂਤਮਈ ਤਰੀਕੇ ਦੇ ਨਾਲ ਹੋ ਸਕੇ, ਕਿਉਂਕਿ ਰਾਜ ਜਿਹੜਾ ਸੂਬਾ ਪੱਧਰੀ ਤੇ ਇਹ ਸਮਾਗਮ ਹੁੰਦਾ, ਜਿਸ ਤੋਂ ਬਾਅਦ ਗੱਲ ਕਰੀਏ ਤਾਂ ਵੱਡੀ ਜਿਹੜੇ ਚੁਣੌਤੀ ਇੱਕ ਤਰ੍ਹਾਂ ਦੀ ਹੁੰਦੀ ਹੈ ਪੁਲਿਸ ਵੱਲੋਂ ਵੀ ਕਿਸ ਤਰੀਕੇ ਦੇ ਨਾਲ ਇਸ ਜਿਹੜਾ ਪੂਰਾ ਮਾਮਲਾ ਇਸ ਨੂੰ ਵਧੀਆ ਤਰੀਕੇ ਦੇ ਨਾਲ ਸ਼ਾਂਤੀ ਨਾਲ ਨਿਭਾਉਣਾ ਹੈ। ਔਰ ਹੁਣ ਤਸਵੀਰਾਂ ਜਿਹੜੀਆਂ ਦੂਸਰੇ ਤਰਫ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਦਿਖਾਵੇ, ਇਹ ਰਸਤਾ ਜਿਹੜਾ ਅੰਬਾਲਾ ਦਿੱਲੀ ਵੱਲੋਂ ਮੋਹਾਲੀ ਹੁੰਦੇ ਹੋਏ Chandigarh ਵੱਲ ਨੂੰ ਜਾਂਦਾ ਹੈ, ਲੇਕਿਨ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਜੀਰਕਪੁਰ ਤੋਂ ਬਨੂੜ ਹੁੰਦੇ ਹੋਏ ਇਹ ਮੋਹਾਲੀ Chandigarh ਐਂਟਰ ਕਰਦਾ। ਤਾਂ ਇਹ ਰਸਤੇ ਜਿਹੜੇ ਖਾਸ ਤੌਰ ਦੇ ਉੱਪਰ ਪ੍ਰਭਾਵਿਤ ਰਹਿ ਸਕਦੇ ਨੇ, ਕਿਉਂਕਿ ਇਹਨਾਂ ਦੇ ਵਿੱਚ ਹੀ ਜਿੱਥੇ ਹੁਣ Chandigarh ਵੱਲ ਨੂੰ ਰਸਤੇ ਆਉਂਦੇ ਨੇ ਤਾਂ ਸਤਾਰਾਂ ਸੈਕਟਰ ਮੁੱਖ ਮੰਨਿਆ ਜਾਂਦਾ। ਸਤਾਰਾਂ ਸੈਕਟਰ ਦੇ ਵਿੱਚ ਪਰੇਡ ਗਰਾਊਂਡ ਹੈ, ਪਰੇਡ ਗਰਾਊਂਡ ਦੇ ਵਿੱਚ ਜਿੱਥੇ ਪਰੇਡ ਹੋਣੀ ਹੈ ਛੱਬੀ ਜਨਵਰੀ, ਤਾਂ ਉਸ ਨੂੰ ਲੈ ਕੇ ਵੱਡੀਆਂ ਤਿਆਰੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਪੁਲਿਸ ਵੱਡੇ ਪੱਧਰ ਦੇ ਉੱਪਰ ਆਪਣੇ ਮੁਲਾਜ਼ਮ ਤਾਇਨਾਤ ਕਰ ਰਹੀ ਹੈ, ਨਾਕਾਬੰਦੀ ਕੀਤੀ ਜਾ ਰਹੀ ਹੈ ਸ਼ਹਿਰ ਦੇ ਵਿੱਚ ਤਾਂ ਜੋ Chandigarh ਵਿੱਚ ਦਾਖਲ ਹੋਣ ਵਾਲੇ ਲੋਕਾਂ ਦੀ ਜਾਂਚ ਕੀਤੀ ਜਾ ਸਕੇ। ਹਾਲਾਂਕਿ ਕਈ ਸ਼ੱਕੀ ਵਿਅਕਤੀਆਂ ਦੀ ਜਾਂਚ ਜਿਹੜੀ ਉਹ ਲਗਭਗ ਤਿੰਨ ਚਾਰ ਦਿਨ ਪਹਿਲਾਂ ਤੋਂ ਹੀ ਨਾਕਾਬੰਦੀ ਕਰਕੇ ਕੀਤੀ ਜਾਂਦੀ ਹੈ। ਵੱਡੇ ਜਿਹੜੇ ਪੁਲਿਸ ਅਧਿਕਾਰੀ ਨੇ ਸੀਨੀਅਰ ਲੈਵਲ ਦੇ, ਉਹਨਾਂ ਵੱਲੋਂ ਇਹ ਮੁਹਿੰਮ ਲਗਾਤਾਰ ਚਲਾਈ ਜਾਂਦੀ ਹੈ, ਜਿਨ੍ਹਾਂ ਦੇ ਵਿੱਚ ਕਈ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਫੜੇ ਵੀ ਜਾਂਦੇ ਨੇ, ਉਹਨਾਂ ਦੀ ਜਾਂਚ ਕੀਤੀ ਜਾਂਦੀ ਹੈ। ਔਰ ਦੂਸਰੀ ਤਰਫ ਨਾਕਾਬੰਦੀ ਕਰਕੇ ਬਾਹਰ ਦੇ ਨੰਬਰਾਂ ਦੀਆਂ ਗੱਡੀਆਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਦੀ ਵੀ ਜਾਂਚ ਕੀਤੀ ਜਾਂਦੀ ਹੈ। ਔਰ ਸਿੱਧੇ ਤੌਰ ਦੇ ਉੱਪਰ ਜੇਕਰ ਕਰੀਏ ਤਾਂ ਪੁਲਿਸ ਵੱਲੋਂ ਵੀ ਇੱਕ ਵੱਡੀ ਚੁਣੌਤੀ ਜਿਹੜੀ ਇਹ ਇਹ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਕਈ ਗੈਰ ਗੈਰ ਕਾਨੂੰਨੀ ਗਤੀਵਿਧੀਆਂ ਕਰਨ ਵਾਲੇ ਧਮਕੀਆਂ ਜਿਹੜੀਆਂ ਉਹ ਦਿੰਦੇ ਨੇ। ਸਿੱਧੇ ਤੌਰ ਦੇ ਉੱਪਰ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਉਹ ਛੱਬੀ ਜਨਵਰੀ ਦੇ ਮੱਦੇਨਜ਼ਰ ਪੂਰੇ ਪੰਜਾਬ ਔਰ Chandigarh ਸਮੇਤ ਪੂਰੇ ਦੇਸ਼ ਦੇ ਵਿੱਚ ਤੈਨਾਤ ਕੀਤੀ ਗਈ ਹੈ। ਔਰ ਇਸੇ ਤਰ੍ਹਾਂ ਹੀ ਅੱਜ ਸ਼ਾਮ ਤੋਂ ਹੀ ਲਗਾਤਾਰ ਵੱਖ-ਵੱਖ ਇਲਾਕਿਆਂ ਦੇ ਵਿੱਚ ਚੈਕਿੰਗ ਮੁਹਿੰਮ ਜਿਹੜੀ ਉਹ ਸ਼ੁਰੂ ਹੋ ਜਾਵੇਗੀ ਔਰ ਕੱਲ ਸਵੇਰੇ ਦਸ ਸਾਢੇ ਦਸ ਤੱਕ ਜਿਹੜਾ ਇਹ ਸਮਾਗਮ ਲਗਾਤਾਰ ਜਾਰੀ ਰਹੇਗਾ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera ਟੀਵੀ, Chandigarh.